ਆ ਨਾ ਮੀਂਹ ਪੈਣ ਡਿਆ ਨਾ, ਆਵਾਜ਼ ਘੱਟ ਕਰ। ਆ ਮੀਂਹ ਪੈਣ ਡਿਆ, ਤਾਂ ਕਰਕੇ ਨਾ ਰੇਲ ਗੱਡੀ ਸਹਿਜੇ ਸਹਿਜੇ ਆਉਂਦੀ ਆ, ਵੀ ਤਿਲਕ ਨਾ ਜਾਵੇ ਕਿਤੇ। ਆਵੇ ਆਏ ਆਏ। ਆ ਰੇਲ ਗੱਡੀ ਨਾ ਤਾਂ ਹੀ ਸਹਿਜੇ ਸਹਿਜੇ ਆਉਣ ਡਈ ਆ, ਇਹ ਵੀ ਤਿਲਕ ਨਾ ਜਾਵੇ ਕਿਤੇ, ਮੀਂਹ ਪੈਣ ਡਿਆ ਨਾ। ਆ ਵੇਖੋ, ਵਾਈਪਰ ਚੱਲਣ ਡਿਆ ਆ, ਵੀ ਤਿਲਕ ਨਾ ਜਾਵੇ ਕਿਤੇ। ਵੇਖ ਲਾ, ਇਹ ਵੀ ਤਿਲਕੀ ਜਾਂਦੀ ਹੁੰਦੀ ਗੱਡੀ।
ਪਤਾ ਨਹੀਂ ਯਾਰ, ਤਿਲਕੀ ਜਾਂਦੀ ਜਾਂਦੀ, ਤਾਂ ਹੀ ਹੌਲੀ ਹੌਲੀ ਆਉਂਦੀ ਆ।
ਹੌਲੀ ਹੌਲੀ ਤਰੇ ਕੀਤੀ ਇਹਨੇ।
ਤਾਂ ਹੀ ਹੌਲੀ ਹੌਲੀ ਕੀਤੀ ਆ।
ਹਾਂ ਹਾਂ। ਆਂਦੀ ਆ। ਆਖ ਦੇਣਾ ਜੀ ਰੇਲ ਗੱਡੀ ਆ ਜੀ। ਉਹ ਬੈਠਾ ਈ ਵਿੱਚ ਓਏ ਬੰਦਾ, ਉਹ ਬੈਠਾ ਈ। ਭਲਾ ਕੌਣ ਆ? ਉਹੀ ਆ ਕਿਹੜਾ ਬੈਠਾ?
ਉਹੀ ਆ।
ਇਹ ਸਾਲਾ ਹੈਗਾ ਦੂਜਾ ਡੱਬੜ ਜਿਹਾ ਜਾਪਦੇ, ਉਹ ਤੇ ਨਹੀਂ ਗਏ ਨਾ ਘੰਟਾ ਲਾ ਦੇਣਾ। ਮੁੱਕ ਗਈ ਮਗਰੋਂ ਕਿ ਨਹੀਂ?
ਏਸੀ ਆ ਸਾਰੇ ਯਾਰ।
ਏਸੀ ਆ ਡੱਬੇ?
ਸਾਰੇ ਏਸੀ।
ਉਸੇ ਏਸੀ ਲਾ ਲਈਏ ਇੱਕ ਵਿੱਚੋਂ। ਏਸੀ ਲਾ ਲਈਏ ਇੱਕ। ਉਹ ਖਲੋਤਾ ਜੀ, ਉਹ ਰੱਖੀ
ਏਸੀ ਥੋੜ੍ਹੀ ਆ।
ਇਹ ਮਾਲ ਗੱਡੀ ਮਾ ਭਰਾਵਾ।
ਏਸੀ ਨਹੀਂ, ਏਸੀ ਟਾਇਟ ਹੀ।
ਮਾਲ ਗੱਡੀ ਥੋੜਾ।
ਉਹ ਮਾਲ ਗੱਡੀ ਭਰਾਵਾ ਏ।
ਉਹ ਮਾਮਾ ਸ਼ਤਾਬਦੀ ਆ ਜਿਹੜੀ ਸੀਟਾਂ ਵਾਲੀ।
ਸੀਟਾਂ।
ਦਿੱਲੀ ਜਾਂਦੀ ਜਿਹੜੀ।
ਆਹ ਦਿੱਲੀ ਵਾਲੀ ਐ।
ਜਿਹਦੇ ਬ੍ਰੇਕਫਾਸਟ ਵੀ ਮਿਲਦਾ, ਸ਼ਤਾਬਦੀ ਆ।
ਸ਼ਰਾਬ ਵੀ? ਨਹੀਂ, ਕੀ ਕਹਿੰਦਾ ਸ਼ਰਾਬ ਦੀ?
ਉਹ ਕੀ ਲਿਖਿਆ ਯਾਰ, ਏਸੀ ਚੇਅਰ ਕਾਰ ਕੀ ਲਿਖਿਆ ਵਾ?
ਉਹ ਏਸੀ ਚੇਅਰ ਕਾਰ, ਕਾਰ ਵਾਲੀ।
ਲੰਮੇ ਪੈਣ ਵਾਲੀਆਂ ਸੀਟਾਂ।
ਕਾਰ ਵਾਲੀ ਗੱਡੀ ਜਿੱਦਾਂ ਆਪਾਂ ਬੈਠੇ ਆ।
ਤੇਰੇ ਗਾੜੀ ਬ੍ਰੇਕਫਾਸਟ ਵੀ ਆਊਗਾ।
ਅੱਛਾ, ਅੱਛਾ, ਉਹ
ਬੜਾ ਨਜ਼ਾਰਾ ਏ।
ਆਪੇ ਆਟੋਮੈਟਿਕ ਹੀ ਆਉਂਦਾ ਵਾ।
ਦਿੱਲੀ ਤੱਕ ਚੱਲਦੀ ਐ।
ਬੜਾ ਵਧੀਆ ਫਿਰ ਇਹ।
ਇਹਦੇ ਵਿੱਚ ਤੇ ਮਤਲਬ ਹੈਲੀਕਾਪਟਰ ਵਾਲਾ ਦੂਜਾ ਹਿਸਾਬ ਹੀ ਆ ਕਿ
ਹਵਾਈ ਦੂਜਾ ਐਵੇਂ ਕੁੜੀ ਆ ਵਾ।
ਹਵਾਈ ਜਹਾਜ਼ 'ਚ। ਜੇ ਮੈਂ ਹਵਾਈ ਜਹਾਜ਼ 'ਚ ਬੈਠਾ ਹਾਂ ਨਾ, ਜਦੋਂ ਮੈਂ ਪਹਿਲੀ ਵਾਰ ਹਵਾਈ ਜਹਾਜ਼ 'ਚ ਬੈਠਾ, ਤੇ ਐਦਾਂ ਜਦੋਂ ਮੈਡਮ ਜੀ ਆਉਂਦੀ ਨੀ ਆ, ਮੈਡਮ ਆਉਂਦੀ ਰੋਟੀ ਲੈ ਕੇ।
ਹੈਂ?
ਮੈਡਮ ਜੀ ਰੋਟੀ ਲੈ ਕੇ ਨਹੀਂ ਆਉਂਦੀ ਜਦੋਂ।
ਤੂੰ ਜਾਣਾ ਉੱਥੇ ਹਜ਼ੂਰ ਸਾਹਿਬ? ਚੱਲ।
ਯਾਰ ਮੇਰੀ ਗੱਲ ਤੇ ਸੁਣ ਲੈ, ਚੇਤਾ ਭੁੱਲ ਜਾਂਦਾ ਮੁੜ ਕੇ। ਜਦੋਂ ਹਵਾਈ ਜਹਾਜ਼ 'ਚ ਮੈਂ ਪਹਿਲੀ ਵਾਰ ਬੈਠਾ ਤੇ ਮੈਡਮ ਰੋਟੀ ਲੈ ਕੇ ਨਹੀਂ ਆਉਂਦੀ ਜਦੋਂ, ਤੇ ਮੈਂ ਮੈਡਮ ਵੱਲ ਵੇਖਿਆ ਤੇ ਉੱਧਰ ਮੇਰੀ ਅੱਖਾਂ ਖੁੱਲ੍ਹ ਗਈਆਂ ਤੇ ਮਤਲਬ ਸੁਪਨਾ ਆਉਣ ਡਿਆ ਸੀ। ਆਹ ਆਪਣੀ ਵੀਡੀਓ ਬਣ ਜਾਣੀ ਵਧੀਆ ਬਣ ਜਾਂਦੀ, ਉਦਾਂ ਹੀ ਯੂਟਿਊਬ ਤੇ ਪਾਉਣ ਵਾਲੀ ਤੇ 3 ਮਿੰਟ ਤੋਂ ਵੱਧ ਹੋ ਗਈ ਤੇ 3 ਮਿੰਟ ਵਾਲੀ ਜਿਹੜੀ ਵੀਡੀਓ ਹੁੰਦੀ ਉਹ ਪਾਈ ਦੀ ਆ ਨਾ ਯੂਟਿਊਬ ਤੇ। ਯੂਟਿਊਬ ਆਪਣਾ ਪੂਰਾ ਫੇਮਸ ਆ। ਉਹ ਬੰਦਾ ਘੱਟੋ ਘੱਟ ਜ਼ਿਆਦਾ ਨਹੀਂ ਤੇ ਘੱਟੋ ਘੱਟ ਵੀ ਮਿਲੀਅਨ ਤੇ ਨਹੀਂ, ਮਤਲਬ ਪੰਜ ਚਾਰ ਜਣੇ ਬੰਦੇ ਤੇ ਵੇਖ ਲੈਂਦੇ ਆ ਨਾ। ਭੈਣ ਦੀ ਆ ਰੇਲ ਗੱਡੀ ਆ ਗਈ, ਬੱਸ ਆ, ਮੁੱਕਣ ਨਹੀਂ ਡਈ।